ਬਾੜੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਹੜੀ। ਆਓ ਧੀਓ ਨੱਚੋ ਸਾਰੇ, ਮਨਾਈਏ ਲੋਹੜੀ।
इन्हें हम काइट्स पहले फ्लाई होती हैं, उसमें सब इंजॉय करते हैं, स्नैक्स खाते हैं हम, रेवड़ियाँ, पॉपकॉर्न, मूंगफलीज, everything is enjoyed। Family के साथ ਅਸੀਂ इंजॉय करते हैं। फिर रात को हम बॉनफायर लगाते हैं जिसमें हम और प्रे करते हैं। तो that's how Lohri celebrated in Punjab।
ਲੱਗਦਾ ਬੱਚੇ, ਬਜ਼ੁਰਗ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਆ, ਬੇਸ਼ੱਕ ਚਾਈਨਾ ਡੋਰ ਦੀ ਵਰਤੋਂ ਜਿਹੜੀ ਹੈ ਨਹੀਂ ਕੀਤੀ ਜਾ ਰਹੀ, ਕਿਵੇਂ ਦੇਖਦੇ ਹੋ?
चाइना डोर ने बहुत चीज़ें पास्ट में ख़राब करी हैं, इसलिए उसको बैन करा हुआ है and it should be that way। हम एडुकेटेड लोग हैं, हमको पता होना चाहिए what is right and what is wrong, so हमको वही करना चाहिए।
ਤਿਉਹਾਰ ਸ਼ੁਰੂ ਹੁੰਦਾ ਹੈ, ਰਾਤ ਨੂੰ ਨੀਂਦ ਹੀ ਨਹੀਂ ਆਉਂਦੀ ਕਿ ਕਦੋਂ ਦਿਨ ਚੜ੍ਹੇਗਾ ਤੇ ਕਦੋਂ ਲੋਹੜੀ ਸ਼ੁਰੂ ਹੋਏਗੀ।
ਇੱਕ ਮੈਮ, ਚਾਈਨਾ ਡੋਰ ਖਿਲਾਫ ਕਿਵੇਂ ਦੇਖੋਗੇ?
ਹਾਂ, ਚਾਈਨਾ ਡੋਰ ਇੱਥੇ ਬੈਨ ਹੋਣੀ ਚਾਹੀਦੀ ਹੈ। ਕਾਫੀ ਨਿਊਜ਼ ਦੇ ਵਿੱਚ ਆਉਂਦਾ ਹੈ ਕਿ ਚਾਈਨਾ ਡੋਰ ਦੇ ਨਾਲ ਕਾਫੀ ਬੰਦੇ ਹਰਟ ਹੁੰਦੇ ਹੈ, ਕਿਸੇ ਦੇ ਮੂੰਹ 'ਚ ਕੱਟ ਲੱਗ ਜਾਂਦਾ ਹੈ, ਕਿਸੇ ਦੇ ਕੁਝ ਹੁੰਦਾ ਹੈ। ਚਾਈਨਾ ਡੋਰ ਬਿਲਕੁਲ ਬੈਨ ਕਰ ਦਿੱਤੀ ਜਾਣੀ ਚਾਹੀਦੀ ਹੈ।
ਹਾਂਜੀ, ਲੋਹੜੀ ਦਾ ਇੰਜੋਇਮੈਂਟ ਹੋ ਰਿਹਾ ਹੈ, ਬਚਪਨ ਦੁਬਾਰਾ ਯਾਦ ਆ ਜਾਂਦਾ ਹੈ। ਸਾਰੇ ਦੋਸਤ ਅਸੀਂ ਕਈ ਸਾਲਾਂ ਤੋਂ ਇੱਥੇ ਇਕੱਠੇ ਹੁੰਨੇ ਆ, ਜਿਹਦੇ ਸਮਝੋ ਵੀ 30 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਸਾਡੇ ਸਾਰੇ ਸਾਥੀ ਨੇ ਔਰ ਉਸ ਨੂੰ ਦੁਬਾਰਾ ਸੈਲੀਬ੍ਰੇਟ ਕਰਦੇ ਆ। ਲੋਹੜੀ ਜਿਹੜੀ ਕਿ ਮੌਸਮ ਦੇ ਬਦਲਾਅ ਦਾ ਇੱਕ ਤਿਉਹਾਰ ਹੈ, ਪੋਹ ਦਾ ਅਖੀਰਲਾ ਦਿਨ ਹੈ, ਸਰਦੀ ਖਤਮ ਹੋਣੀ ਸ਼ੁਰੂ ਹੁੰਦੀ ਹੈ, ਉਧਰੋਂ ਸਾਡੀਆਂ ਫਸਲਾਂ ਪ੍ਰਫੁੱਲਤ ਹੋ ਰਹੀਆਂ, ਸੋ ਇਹਦੀ ਸੈਲੀਬ੍ਰੇਸ਼ਨ ਲਈ ਅਸੀਂ ਲੋਹੜੀ ਮਨਾਉਂਦੇ ਹਾਂ। ਫਿਰ ਇਹਦਾ ਇਤਿਹਾਸਕ ਪੱਖ ਵੀ ਹੈ ਕਿ ਅਕਬਰ ਦੇ ਵੇਲੇ ਦੁੱਲਾ ਭੱਟੀ ਸੀ ਜਿਹੜਾ ਕਿ ਅਮੀਰਾਂ ਨੂੰ ਲੁੱਟ ਕੇ ਗਰੀਬ ਕੁੜੀਆਂ ਦੇ ਵਿਆਹ ਕਰਦਾ ਸੀਗਾ। ਉਹ ਵੱਖਰੀ ਗੱਲ ਹੈ, ਅੱਜ ਅਸੀਂ ਇਹ ਲੋਹੜੀ ਨੂੰ ਮੁੰਡਿਆਂ ਨਾਲ ਜ਼ਿਆਦਾ ਜੋੜ ਰਹੇ ਹਾਂ। ਤਾਂ ਮੇਰੀ ਬੇਨਤੀ ਹੈ ਵੀ ਇੱਕ ਤਾਂ ਇਹਨੂੰ ਕੁੜੀਆਂ ਦੇ ਨਾਲ ਵੀ ਜੋੜਿਆ ਜਾਵੇ ਤੇ ਕੁੜੀਆਂ ਦੇ ਜੰਮਣ ਤੇ ਵੀ ਲੋਹੜੀ ਜ਼ਰੂਰ ਸੈਲੀਬ੍ਰੇਟ ਕੀਤੀ ਜਾਵੇ। ਦੂਸਰਾ ਇਹ ਹੈ ਕਿ ਇਹਨੂੰ ਭਾਈਚਾਰੇ ਦਾ ਤਿਉਹਾਰ ਹੈ, ਇਹਨੂੰ ਖੁਸ਼ੀਆਂ ਨਾਲ ਮਨਾਇਆ ਜਾਵੇ।
ਇਹ ਤਿਉਹਾਰ ਸ਼ੁਰੂ ਹੀ ਕੁੜੀਆਂ ਤੋਂ ਹੋਇਆ ਹੋਇਆ ਹੈ ਔਰ ਜਿਹੜੀ ਸ਼ਾਮ ਦੀ ਸਾਡੀ ਅੱਗ ਬਾਲਣ ਦੀ ਪ੍ਰਥਾ ਹੈ, ਉਹ ਵੀ ਇਸੇ ਟਾਈਮ ਤੋਂ ਹੀ ਸ਼ੁਰੂ ਹੋਈ ਹੋਈ ਹੈ। ਇਹ ਜਦੋਂ ਦੁੱਲਾ ਭੱਟੀ ਨੇ ਵਿਆਹ ਕਰਾਇਆ, ਕਿਤੇ ਜੰਗਲਾਂ 'ਚ ਅੱਗ ਬਾਲੀ, ਜਿਹਦੇ ਲਾਵਾਂ ਫੇਰੇ ਲੈਣੇ ਸੀ, ਉਹ ਅੱਗ ਦਾ ਪਤਾ ਨਾ ਲੱਗੇ ਰਾਜੇ ਨੂੰ ਤੇ ਉਹਨਾਂ ਦੇ ਸਾਰੇ ਉਹਨਾਂ ਰਾਜ ਘਰਾਣਿਆਂ ਨੂੰ, ਤੇ ਇਹ ਸਾਰੇ ਪਿੰਡ ਨੂੰ ਕਿਹਾ ਗਿਆ ਵੀ ਤੁਸੀਂ ਅੱਗ ਬਾਲਣੀ ਹੈ ਤਾਂ ਕਿ ਐਂ ਲੱਗੇ ਵੀ ਹਰ ਜਗ੍ਹਾ ਤੇ ਅੱਗ ਬਲਦੀ ਵੀ ਹੈ। ਉਦੋਂ ਦਾ ਹੀ ਇਹ ਅੱਗ ਬਾਲਣ ਦਾ ਪ੍ਰਥਾ ਚੱਲੀ ਹੋਈ ਹੈ। ਔਰ ਮੈਂ ਤੁਹਾਡੇ ਚੱਲ ਸਾਰਾ ਪਰਿਵਾਰ ਸਾਡਾ ਇਕੱਠਾ ਹੈ, ਇਹ ਅਸੀਂ ਸਾਡਾ ਪਰਿਵਾਰ ਹੀ ਹੈ ਜੀ, ਇਹ ਦੋਸਤ ਮਿੱਤਰ ਸਾਰੇ ਸਾਡਾ ਪਰਿਵਾਰ ਨੇ ਜੀ। ਔਰ ਜਦੋਂ ਇਹ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ ਤੇ ਜਿਹੜੇ ਇੰਜੋਇਮੈਂਟ ਹੈ ਨਾ, ਉਹ ਨੈਕਸਟ ਲੈਵਲ ਹੋ ਜਾਂਦੀ ਹੈ।